ਸਾਹਿਬ ਦੇ ਸਤਿਕਾਰ ਨੂੰ ਧਿਆਨ 'ਚ ਰੱਖਦੇ ਹੋਏ ਅੰਮ੍ਰਿਤਸਰ ਸ਼ਹਿਰ ਅਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਪਵਿੱਤਰ ਸ਼ਹਿਰ ਡਿਕਲੇਅਰ ਕੀਤਾ ਜਾਏ। ਇਹ ਸਾਡੀ ਪ੍ਰੈਸ ਕਾਨਫਰੰਸ ਦਾ ਪਹਿਲਾ ਮੁੱਦਾ ਹੈ। ਹੁਣ ਦੂਸਰੀ ਗੱਲ, ਮੈਂ ਇਹਦੇ ਬਾਅਦ ਤੁਹਾਡੇ ਕੋਲ ਸਵਾਲ ਲਵਾਂਗਾ ਤੇ ਉਹਦੇ ਜਵਾਬ ਵੀ ਦਿਆਂਗਾ। ਦੂਸਰੀ ਗੱਲ ਇਹ ਹੈ ਕਿ ਤੁਹਾਨੂੰ ਪਤਾ ਹੈ ਕਿ ਦਿੱਲੀ ਤੋਂ ਚੋਣਾਂ ਹਾਰਨ ਦੇ ਬਾਅਦ ਕੇਜਰੀਵਾਲ ਜੀ ਨੇ ਅਤੇ ਉਹਨਾਂ ਦੀ ਸਾਰੀ ਟੀਮ ਜੋ ਹੈ ਉਹ ਪੰਜਾਬ 'ਚ ਆ ਚੁੱਕੀ ਹੈ। ਔਰ ਜਦ ਕੇਜਰੀਵਾਲ ਮੁੱਖ ਮੰਤਰੀ ਸੀਗੇ ਤਾਂ ਉਸ ਸਮੇਂ ਦੇ ਵਿੱਚ ਜਦ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਮਨਾਇਆ ਜਾ ਰਿਹਾ ਸੀਗਾ 2019 ਦੇ ਵਿੱਚ, ਤਾਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਬੰਦੀ ਸਿੰਘਾਂ ਦੀ ਰਿਹਾਈ ਬਾਰੇ। ਉਸ ਨੋਟੀਫਿਕੇਸ਼ਨ ਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਨ੍ਹਾਂ ਦੇ ਤਕਰੀਬਨ 30 ਸਾਲ ਲਗਭਗ ਹੋ ਗਏ ਨੇ ਜੇਲ੍ਹ 'ਚ ਨੇ, ਅਤੇ ਗੁਰਦੀਪ ਸਿੰਘ ਖਹਿੜਾ, ਜਿਹਨਾਂ ਦੇ 32-33 ਸਾਲ ਹੋ ਗਏ ਨੇ, ਅਜੇ ਵੀ ਜੇਲ੍ਹ 'ਚ ਨੇ, ਇਹਨਾਂ ਦੀ ਰਿਹਾਈ ਵਾਸਤੇ 2019 ਦੇ ਵਿੱਚ ਨੋਟੀਫਿਕੇਸ਼ਨ ਦੇ ਵਿੱਚ ਕਿਹਾ ਗਿਆ ਸੀਗਾ ਇਹਨਾਂ ਨੂੰ ਰਿਹਾ ਕੀਤਾ ਜਾਵੇ। ਲੇਕਿਨ ਅੱਜ 2019 ਦੇ ਬਾਅਦ ਅੱਜ 2025 ਹੋ ਗਿਆ ਹੈ। ਉਹ ਜਦ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜਾ ਮੁੱਦਾ ਸੀਗਾ ਉਹ ਦਿੱਲੀ ਨਾਲ ਸੰਬੰਧਿਤ ਸੀਗਾ ਔਰ ਉੱਥੇ ਦਿੱਲੀ ਦੇ ਵਿੱਚ ਕੇਜਰੀਵਾਲ ਜਿਹੜੇ ਸੀਗੇ ਉਹ ਰੁਕਾਵਟ ਸੀਗੇ। ਸੋ ਅਸੀਂ ਕੇਜਰੀਵਾਲ ਨੂੰ ਦੋਸ਼ੀ ਸਮਝਦੇ ਹਾਂ, ਗਿਲਟੀ ਸਮਝਦੇ ਹਾਂ ਕਿ ਉਹਨਾਂ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਦੀ ਰਿਹਾਈ ਜਾਣ ਬੁੱਝ ਕੇ ਫਿਰਕਾ ਪ੍ਰਸਤੀ ਨੂੰ ਸਾਹਮਣੇ ਰੱਖਦੇ ਹੋਏ, ਜਦ ਕਿ ਉਹਨਾਂ ਉੱਤੇ ਕੋਈ ਕਾਨੂੰਨੀ, ਕੋਈ ਸੰਵਿਧਾਨਿਕ, ਕਿਸੇ ਪ੍ਰਕਾਰ ਦੀ ਵੀ ਕੋਈ ਰੁਕਾਵਟ ਨਹੀਂ ਹੈ ਉਹਨਾਂ ਦੀ ਰਿਹਾਈ ਵਾਸਤੇ, ਨਾ ਹੀ ਉਹਨਾਂ ਤੇ ਕੋਈ ਕੇਸ ਚੱਲ ਰਿਹਾ ਹੈ, ਕੋਈ ਪੈਂਡਿੰਗ ਹੈਗਾ ਹੈ। ਇਸ ਕਰਕੇ ਇਹਨਾਂ ਨੂੰ ਜਾਣ ਬੁੱਝ ਕੇ ਰਿਹਾ ਨਹੀਂ ਕੀਤਾ ਗਿਆ। ਅੱਜ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਕੇਂਦਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ। ਅਸੀਂ ਬਾਰ-ਬਾਰ ਇਹ ਗੱਲ ਮੰਗ ਕਰ ਰਹੇ ਹਾਂ, ਕੌਮੀ ਇਨਸਾਫ ਮੋਰਚਾ ਵੀ ਲੱਗਿਆ ਹੋਇਆ ਬੜੇ ਲੰਬੇ ਸਮੇਂ ਤੋਂ, ਅਸੀਂ ਮੰਗ ਕਰ ਰਹੇ ਹਾਂ। ਸਿਰਫ ਅਸੀਂ ਮੰਗ ਨਹੀਂ ਕਰਦੇ, ਬਲਕਿ ਸਿੱਖ ਸੰਸਥਾਵਾਂ ਸਾਰੀਆਂ ਹੀ ਮੰਗ ਕਰਦੀਆਂ ਪਈਆਂ ਨੇ, ਸਿੱਖ ਜਥੇਬੰਦੀਆਂ ਸਾਰੀਆਂ ਮੰਗ ਕਰ ਰਹੀਆਂ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਸਾਰੇ ਲੋਕ ਮੰਗ ਕਰ ਰਹੇ ਨੇ ਕਿ ਜਿਹਨਾਂ ਲੋਕਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਅਸੀਂ ਇਹ ਵੀ ਗੱਲ ਕੇਂਦਰ ਸਰਕਾਰ ਤੱਕ ਲੈ ਕੇ ਜਾ ਰਹੇ ਹਾਂ ਕਿ ਅਮਿਤ ਸ਼ਾਹ ਅਤੇ ਨਰਿੰਦਰ ਮੋਦੀ ਜੀ, ਜਿਹੜੇ ਬੰਦੀ ਸਿੰਘ ਜਿਹੜੇ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਕਿਉਂਕਿ ਇੱਕ ਬੰਨੇ ਤਾਂ ਤੁਸੀਂ ਕਹਿੰਦੇ ਹੋ ਅਸੀਂ ਸਿੱਖ ਗੁਰੂਆਂ ਦਾ ਸਤਿਕਾਰ ਬਹੁਤ ਕਰਦੇ ਹਾਂ, ਤੇ ਹੁਣ ਬਹੁਤ ਸਾਰੀਆਂ ਸਰਕਾਰਾਂ, ਭਾਵੇਂ ਉੱਤਰਾਖੰਡ ਹੈ, ਭਾਵੇਂ ਮਹਾਰਾਸ਼ਟਰ ਹੈ, ਹੋਰ ਬਹੁਤ ਸਾਰੀ ਸਰਕਾਰਾਂ ਜਿਹੜੀਆਂ ਨੇ ਉਹ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਉਣ ਦੇ ਵਾਸਤੇ ਉਤਾਵਲੀਆਂ ਨੇ, ਤਿਆਰੀਆਂ ਕਰ ਰਹੀਆਂ ਨੇ। ਮਤਲਬ ਸਿੱਖ ਸੈਂਟੀਮੈਂਟਸ ਜਿਹੜੇ ਨੇ ਉਹਨਾਂ ਦੇ ਨਾਲ ਖੇਡਦੇ ਵੀ ਨੇ, ਉਹਨਾਂ ਦੇ ਇਹ ਕਹਿ ਕੇ ਕਿ ਅਸੀਂ ਇਹਨਾਂ ਦੇ ਗੁਰੂਆਂ ਦਾ ਸਤਿਕਾਰ ਕਰਦੇ ਹਾਂ। ਲੇਕਿਨ ਜਿਸ ਗੁਰੂ ਨੇ ਮਨੁੱਖੀ ਅਧਿਕਾਰਾਂ ਦੀ ਖਾਤਰ ਐਡੀ ਵੱਡੀ ਕੁਰਬਾਨੀ ਕੀਤੀ ਹੋਏ, ਸਹੀ ਮਾਇਨਿਆਂ ਦੇ ਵਿੱਚ ਗੁਰੂ ਦੇ ਪ੍ਰਤੀ ਸਤਿਕਾਰ ਤਾਂ ਹੀ ਹੈ ਜੇਕਰ ਤੁਸੀਂ ਮਨੁੱਖੀ ਅਧਿਕਾਰਾਂ ਦੀ ਕਦਰ ਕਰੋ ਅਤੇ ਜਿਹੜੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀ ਤੁਸੀਂ ਰਿਹਾਈ ਕਰੋ, ਤਾਂ ਹੀ ਪਤਾ ਲੱਗੇਗਾ ਕਿ ਵਾਕਈ ਤੁਸੀਂ ਗੁਰੂਆਂ ਦੇ ਦੁਆਰਾ ਦੱਸੇ ਹੋਏ ਰਸਤੇ ਤੇ ਚੱਲ ਰਹੇ ਹੋ ਜਾਂ ਨਹੀਂ ਚੱਲ ਰਹੇ। ਸੋ ਇਸ ਕਰਕੇ ਪ੍ਰੈਸ ਕਾਨਫਰੰਸ ਦੇ ਰਾਹੀਂ ਅਸੀਂ ਅੱਜ ਇਹ ਮੰਗ ਵੀ ਕਰ ਰਹੇ ਹਾਂ ਕਿ ਬੰਦੀ ਸਿੰਘ ਜਿਹੜੇ ਨੇ ਉਹ ਰਿਹਾ ਕੀਤੇ ਜਾਣ। ਨਾਲ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਟੌਪ ਦੀ ਲੀਡਰਸ਼ਿਪ, ਜਿਹਦੇ ਵਿੱਚ ਕੇਜਰੀਵਾਲ, ਸਿਸੋਦੀਆ, ਜੈਨ, ਇਹ ਸਾਰੇ ਜਣੇ ਸ਼ਾਮਿਲ ਨੇ, ਇਹ ਪੰਜਾਬ ਦੀ ਆਰਥਿਕਤਾ ਦੇ ਉੱਤੇ, ਪੰਜਾਬ ਦੇ ਖਜ਼ਾਨੇ ਦੇ ਉੱਤੇ ਬਹੁਤ ਵੱਡਾ ਬੋਝ ਬਣ ਚੁੱਕੇ ਨੇ। ਇਹ ਪੰਜਾਬ ਦੇ ਖਜ਼ਾਨੇ ਦੇ ਰਾਹੀਂ ਪੰਜਾਬ ਦੇ ਵਿੱਚ ਆ ਕਰਕੇ ਜਿਹੜਾ ਹੈ ਇਹਨਾਂ ਨੇ ਆਪਣੇ ਸਾਰੇ ਖਰਚੇ ਪੰਜਾਬ ਦੇ ਫੰਡਾਂ ਦੇ ਉੱਤੇ, ਪੰਜਾਬ ਦੇ ਖਜ਼ਾਨੇ ਉੱਤੇ ਪਾਏ ਨੇ, ਜਿਹਦੇ ਕਰਕੇ ਕੀ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਆਰਥਿਕ ਤੌਰ ਤੇ ਪਿਸੇ ਪਏ ਨੇ। ਇਹ ਦੱਸਣਾ ਜ਼ਰੂਰੀ ਹੈ, ਪਬਲਿਕ ਨੂੰ ਦੱਸਣਾ ਜ਼ਰੂਰੀ ਹੈ ਕਿ ਪੰਜਾਬ ਦੇ ਉੱਤੇ ਇਸ ਵੇਲੇ 4.17 ਲੈਕਸ ਕਰੋੜ ਦਾ ਕਰਜ਼ਾ ਹੈ। ਬਹੁਤ ਵੱਡੀ ਰਕਮ ਹੈ। 4.17 ਲੱਖ ਕਰੋੜ ਦਾ ਕਰਜ਼ਾ ਹੈ ਔਰ ਜੋ ਕਿ ਇਹ 9% ਦਾ ਵਾਧਾ ਹੋਇਆ ਕਰਜ਼ੇ ਦੇ ਵਿੱਚ। ਔਰ ਇਹ ਵੀ ਜਾਣਨਾ ਜ਼ਰੂਰੀ ਹੈ, ਭਾਰਤ ਦੇ ਵਿੱਚ ਜਿੰਨੇ ਸੂਬੇ ਨੇ, ਉਹਨਾਂ ਸੂਬੇ ਜਿਹੜੇ ਕਰਜ਼ਾ ਲੈ ਰਹੇ ਨੇ ਵੱਖ-ਵੱਖ ਥਾਵਾਂ ਤੋਂ, ਪੰਜਾਬ ਨੰਬਰ 2 ਤੇ ਆਂਦਾ ਹੈ। ਪੰਜਾਬ ਨੰਬਰ 2 ਤੇ ਆਂਦਾ ਹੈ। ਪੰਜਾਬ ਦੇ ਉੱਤੇ ਇੰਨਾ ਕਰਜ਼ੇ ਦਾ ਬੋਝ ਪੈ ਗਿਆ ਹੈ ਕਿ ਪੰਜਾਬ ਨੰਬਰ 2 ਤੇ ਆ ਰਿਹਾ। ਉਹ ਸਾਰਾ ਦਾ ਸਾਰਾ ਜਿਹੜਾ ਬੋਝ ਹੈ ਉਹ ਆਮ ਨਾਗਰਿਕ ਦੇ ਉੱਤੇ ਪੈ ਰਿਹਾ ਹੈ। ਸੋ ਇਹ ਆਮ ਆਦਮੀ ਪਾਰਟੀ ਨੇ ਇੰਨਾ ਵੱਡਾ ਸਾਡੇ ਤੇ ਬੋਝ ਪਾ ਦਿੱਤਾ ਕਿ ਅਸੀਂ ਪਿਸ ਰਹੇ ਹਾਂ। ਸੋ ਇਹ ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ। ਇਸ ਨੂੰ ਰੋਕਣ ਵਾਸਤੇ ਅਸੀਂ ਤਾਂ ਇਹੋ ਕਹਾਂਗੇ ਪੰਜਾਬ ਦੇ ਲੋਕਾਂ ਨੂੰ, ਬੇਸ਼ੱਕ ਅੱਜ ਦਾ ਰਿਜ਼ਲਟ ਜਿਹੜਾ ਹੈ ਲੁਧਿਆਣੇ ਦੇ ਵਿੱਚ ਇੱਕ ਅੱਜ ਜਿਮਨੀ ਚੋਣਾਂ ਦਾ ਰਿਜ਼ਲਟ ਨਿਕਲਿਆ ਔਰ ਉਸ ਜਿਮਨੀ ਚੋਣਾਂ ਦੇ ਰਿਜ਼ਲਟ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਲਗਭਗ 10,000 ਵੋਟਾਂ ਤੋਂ ਜਿੱਤੀ ਹੈ। ਇਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ, ਜਿਹੜੇ ਪੋਲੀਟੀਕਲ ਸਾਇੰਸ ਦੇ ਸਟੂਡੈਂਟਸ ਨੇ ਉਹਨਾਂ ਨੂੰ ਵੀ ਪਤਾ ਹੈ ਕਿ ਜਦ ਜਿਮਨੀ ਚੋਣਾਂ ਹੁੰਦੀਆਂ ਨੇ ਉਸ ਵੇਲੇ ਇਹ ਲਹਿਰ ਦਾ ਪ੍ਰਤੀਕ ਨਹੀਂ ਹੁੰਦੀਆਂ, ਬਲਕਿ ਜਿਮਨੀ ਚੋਣਾਂ ਦੇ ਵਿੱਚ ਆਮ ਤੌਰ ਦੇ ਉੱਤੇ ਰੂਲਿੰਗ ਪਾਰਟੀ ਦੇ ਨਾਲ ਲੋਕੀ ਜੁੜ ਕੇ ਆਪਣੇ ਕਈ ਕਾਰਜ ਕਰਾਉਣੇ ਹੁੰਦੇ ਨੇ, ਧੀਆਂ ਪੁੱਤਰਾਂ ਦੇ ਕੰਮ ਕਰਾਉਣੇ ਹੁੰਦੇ ਨੇ, ਕਈ ਲੋਕਾਂ ਨੇ ਆਪਣੀ ਮੈਂਬਰਸ਼ਿਪ ਲੈਣੀ ਹੁੰਦੀ ਹੈ, ਕਈਆਂ ਨੇ ਡਾਇਰੈਕਟਰਸ਼ਿਪ ਲੈਣੀ ਹੈ, ਕਿਸੇ ਨੇ ਚੇਅਰਮੈਨਸ਼ਿਪ ਲੈਣੀ ਹੈ। ਸੋ ਵੱਖ-ਵੱਖ ਅਹੁਦਿਆਂ ਦੇ ਲਾਲਚ ਹੁੰਦੇ ਨੇ। ਉਹ ਕਹਿੰਦੇ ਨੇ 1.5 ਸਾਲ ਰਹਿ ਗਿਆ ਸਰਕਾਰ ਦਾ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਵੱਧ ਤੋਂ ਵੱਧ ਫਾਇਦੇ ਲੈ ਲਓ ਤੇ ਸਰਕਾਰ ਨੂੰ ਜਿਤਾ ਦਿਓ। ਸੋ ਸਰਕਾਰ ਨੂੰ ਖੁਸ਼ ਕਰਨ ਵਾਸਤੇ ਕਈ ਪ੍ਰਕਾਰ ਦੇ ਜਿਹੜੇ ਪਾਪੜ ਜਿਹੜੇ ਨੇ, ਹਥਕੰਡੇ ਜਿਹੜੇ ਨੇ, ਉਹ ਵੋਟਰ ਵੀ ਅਪਲਾਈ ਕਰਦੇ ਨੇ, ਕਿਉਂਕਿ ਵੋਟਰ ਵੀ ਸਿਆਣਾ ਹੋ ਗਿਆ ਹੈ ਤੇ ਜਿਹੜਾ ਜੇ ਸਿਆਸਤਦਾਨ ਸਿਆਣਾ ਹੋ ਗਿਆ ਤੇ ਵੋਟਰ ਵੀ ਸਿਆਣਾ ਹੋ ਗਿਆ। ਸੋ ਇਹ ਕੋਈ ਮਾਪਦੰਡ ਨਹੀਂ ਹੈਗਾ ਕਿ ਜਿਮਨੀ ਚੋਣਾਂ ਦੇ ਵਿੱਚ ਫਲਾਣਾ ਜਿੱਤ ਗਿਆ ਤੇ ਫਲਾਣਾ ਹਾਰ ਗਿਆ। ਇਹ ਕੋਈ ਲਹਿਰ ਦਾ ਪ੍ਰਤੀਕ ਨਹੀਂ ਹੁੰਦਾ, ਇਹ ਲਾਈਕਿੰਗ ਤੇ ਡਿਸਲਾਈਕਿੰਗ ਤੋਂ ਪ੍ਰਤੀਕ ਪਤਾ ਨਹੀਂ ਲੱਗਦੀ। ਸੋ ਇਸ ਕਰਕੇ ਜਿਹੜਾ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਆਰਥਿਕ ਤੌਰ ਤੇ ਬੋਝ ਪੈ ਰਿਹਾ ਹੈ, ਅਸੀਂ ਉਸ ਨੂੰ ਵੀ ਕੰਡੈਮ ਕਰਦੇ ਹਾਂ ਤੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਬਈ ਆਮ ਆਦਮੀ ਪਾਰਟੀ ਜਿਹੜੀ ਹੈ, ਉਸ ਨੂੰ ਜਿਹੜਾ ਹੈ, ਜਿਹੜਾ ਪਵਿੱਤਰ ਸ਼ਹਿਰ ਡਿਕਲੇਅਰ ਕਰ ਰਹੇ ਨੇ, ਉਹ ਕੀਤੇ ਜਾਣ।
ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਵਾ ਉਹ ਤੁਹਾਡੇ ਸਾਹਮਣੇ ਰੱਖੇ ਨੇ। ਇਹ ਜਿਹੜਾ ਅੱਜ ਪੰਜਾਬ ਸਰਕਾਰ ਜਿਹੜੀ ਚੱਲ ਰਹੀ ਹੈ, ਤੁਸੀਂ ਸਾਰੇ ਮੀਡੀਆ ਕਰਮੀ ਹੋ, ਤੁਸੀਂ ਸਾਰਿਆਂ ਨੇ ਗੂਗਲ ਤੇ ਸਰਚ ਕੀਤਾ ਹੋਏਗਾ, 1 ਕਰੋੜ ਤੇ 52 ਲੱਖ ਰੁਪਈਆ ਸਿਸੋਦੀਏ ਨੂੰ ਆਹ ਜਿਹੜੇ ਦੋ ਐਮਪੀ ਨੇ, ਰਾਜ ਸਭਾ ਜਦੋਂ ਵਿਕੀ ਆ, ਆਹ ਜਿਹੜਾ ਜਲੰਧਰ ਵਾਲਾ ਲਵਲੀ ਵਾਲਾ ਤੇ ਲੁਧਿਆਣੇ ਵਾਲਾ ਜਿਹਨੇ ਅੱਜ ਜਿਹੜਾ ਜਿੱਤਿਆ ਵਾ, ਇਹਨਾਂ ਨੇ ਕਿਸੇ ਨੇ ਆਪਣੀ ਭਰਜਾਈ ਕੋਲੋਂ ਤੇ ਕਿਸੇ ਨੇ ਆਪਣੇ ਭਰਾ ਕੋਲੋਂ 1 ਕਰੋੜ ਤੇ 52 ਲੱਖ ਰੁਪਈਆ। ਝੂਠ ਨਹੀਂ ਗਾ, ਇਹ ਸਿਸੋਦੀਏ ਨੇ ਐਫੀਡੇਵਿਟ ਦਿੱਤਾ ਵਾ ਕਿ ਮੈਂ ਆਪਣੇ ਮੁੰਡੇ ਨੂੰ ਕੈਨੇਡਾ ਭੇਜਣ ਵਾਸਤੇ। ਪਰ ਪੰਜਾਬ 'ਚ ਕਿੰਨੀ ਲੁੱਟ ਹੋ ਰਹੀ ਆ, ਇਹ ਹੇਅਰ ਸੇ ਨਹੀਂ ਗੀ। ਇਹ 1 ਕਰੋੜ ਤੇ 52 ਲੱਖ ਰੁਪਈਆ ਜਿਹੜਾ ਰਾਜ ਸਭਾ ਦੇ ਇਹਨਾਂ ਮੈਂਬਰ ਕੋਲੋਂ ਗਿਆ, ਉਹ ਕੇਜਰੀਵਾਲ ਇਹਨਾਂ ਦੇ ਸਿਸੋਦੀਏ ਦੇ ਖਾਤੇ 'ਚ ਗਿਆ। ਇਹ ਇਹਨੇ ਆਪਣਾ ਜਿਹੜਾ ਚੋਣ ਦਾ ਐਫੀਡੇਵਿਟ ਦਿੱਤਾ, ਮਤਲਬ ਇਹ ਤੇ ਜੱਗ ਜ਼ਾਹਰ ਹੋ ਗਿਆ ਨਾ ਕਿ ਇਹਨਾਂ ਦੇ ਅਕਾਊਂਟ 'ਚ ਗਿਆ ਸੀ ਤੇ ਇਹਨਾਂ ਨੇ ਉਹ ਪੈਸੇ ਬਾਹਰ ਕੈਨੇਡਾ ਭੇਜੇ ਆਪਣੇ ਮੁੰਡਿਆਂ ਨੂੰ। ਦੇਖੋ, ਜਿਹੜੀ ਸਿੱਖਿਆ ਕ੍ਰਾਂਤੀ ਸਾਨੂੰ ਕਹਿਣ ਡਏ ਆ, ਸਾਡੇ ਮੁੰਡਿਆਂ ਨੂੰ ਕਹਿਣ ਡਏ ਵੀ ਤੁਸੀਂ ਇੱਥੇ ਰਹੋ, ਸਕੂਲ ਬੜੇ ਵਧੀਆ ਵਾ, ਤੇ ਆਪਣੀ ਸਿੱਖਿਆ ਕ੍ਰਾਂਤੀ ਕੈਨੇਡਾ ਜਾ ਰਹੀ ਆ। ਪਰ ਪੰਜਾਬ ਦੀ ਲੁੱਟ ਜਿਹੜੀ ਆ, ਇਹ ਈਸਟ ਇੰਡੀਆ ਕੰਪਨੀ ਬਣ ਗਈ ਆ। ਪਿੱਛੇ ਜਿਹੇ ਇਹ ਕੋਈ ਆਦਿਲ ਤੇ ਆਯੂਸ਼ੀ ਆ, ਇਹਨਾਂ ਦੀ ਲੁੱਟ ਵੇਖੋ ਕਿਵੇਂ ਦੀ ਆ। ਉਹ ਇਹਨਾਂ ਦੇ ਪੰਜਾਬ ਦੇ ਮੀਡੀਆ ਇੰਚਾਰਜ ਨੇ। ਇਹਨਾਂ ਨੇ ਝੂਠੇ ਫੇਕ ਅਕਾਊਂਟ ਬਣਾ ਬਣਾ ਕੇ YouTube ਦੇ ਉੱਤੇ ਤੇ ਪੰਜਾਬ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਤੇ ਇਹਨਾਂ ਨੇ ਖਤਮ ਕਰਤਾ। ਤੁਹਾਨੂੰ ਕਿਤੇ ਉਹਨਾਂ ਦਾ ਕੋਈ ਨਹੀਂ ਲੱਭੂਗਾ। ਇਹ ਸਾਰਾ ਇਹਨਾਂ ਹੈਕ ਕਰ ਲਿਆ ਔਰ ਜਿੰਨੇ ਬਾਹਰੋਂ ਇਹਨਾਂ ਦੀ ਟੀਮ ਆ, ਉਹਨਾਂ ਦੇ ਸਕਸੈਨੇ ਵਰਗੇ ਜਿਹੜੇ ਉਹ ਕਾਂ ਜਿਹਾ ਦਿਖਦਾ ਵਾ, ਇਹ ਇਹਨਾਂ ਨੇ ਸਭ ਨੇ ਇੱਥੇ ਨੌਕਰੀਆਂ, ਸਕਸੈਨਾ ਮੰਡੀ ਬੋਰਡ ਦੇ ਵਿੱਚ ਮੁਲਾਜ਼ਮ ਆ, ਇਹਨਾਂ ਨੇ ਸਭ ਨੇ ਇੱਥੇ ਪੱਕੀਆਂ ਨੌਕਰੀਆਂ ਲੈ ਲਈਆਂ ਤੇ ਤੁਹਾਡੇ ਜਿਹੜੀ ਪੰਜਾਬ ਦੀ ਜਵਾਨੀ ਆ, ਉਹਨਾਂ ਦਾ, ਪੰਜਾਬ ਦੇ ਲੜਕਿਆਂ ਦਾ ਇਹਨਾਂ ਰੁਜ਼ਗਾਰ ਦੇ ਮੌਕੇ ਵੀ ਬੜੇ ਜ਼ਬਰਦਸਤ ਤਰੀਕੇ ਨਾਲ ਖੋਹੇ ਨੇ ਔਰ ਪੰਜਾਬ ਨੂੰ ਆਰਥਿਕ ਸੱਟ। ਇਹ ਈਸਟ ਇੰਡੀਆ ਕੰਪਨੀ ਆ, ਇਹਦੇ ਵਿੱਚ ਕੋਈ ਲੋਕਤੰਤਰ ਨਹੀਂ। ਔਰ ਇੱਕ ਗੱਲ ਹੋਰ, ਤੁਸੀਂ ਵੇਖੋਗੇ ਕੇਜਰੀਵਾਲ ਕਿਵੇਂ ਸਿੱਖ ਹਿਤੈਸ਼ੀ ਹੋ ਸਕਦਾ? ਇਹਦੇ ਮੰਤਰੀ ਮੰਡਲ ਦੇ ਵਿੱਚ ਕਦੀ ਇੱਕ ਵੀ ਸਿੱਖ ਮਿਨਿਸਟਰ ਨਹੀਂ ਦਿੱਲੀ ਦਾ ਬਣਿਆ। ਇਹਦੇ ਇੱਕ ਵੀ ਸਿੱਖ ਮਿਨਿਸਟਰ ਜਿਹੜਾ ਵਾ ਦਿੱਲੀ ਦੇ ਵਿੱਚ ਜਿਹੜਾ ਉਹ ਕਦੀ ਨਹੀਂ ਬਣਿਆ। ਈਵਨ ਦਲਿਤ ਵੀ ਸ਼ਾਇਦ ਮਿਨਿਸਟਰ ਨਹੀਂ ਉੱਥੇ ਬਣਿਆ। ਇੱਥੇ ਪੰਜਾਬ ਦੇ ਵਿੱਚ ਆਂਹਦੇ ਜੀ ਅਸੀਂ ਦਲਿਤਾਂ ਦੇ ਵੀ ਹਿਤੈਸ਼ੀ ਆ ਤੇ ਅਸੀਂ ਸਿੱਖਾਂ ਦੇ ਵੀ ਹਿਤੈਸ਼ੀ ਆ। ਸੋ ਇਹ ਕਹਿੰਦੇ ਕੁਝ ਨੇ ਤੇ ਕਰਦੇ ਕੁਝ ਨੇ। ਇਹਨਾਂ ਨੇ ਪੰਜਾਬ ਨੂੰ ਜਿਹੜੀ ਲੁੱਟਿਆ ਸਾਰੇ ਹੀ, ਕੋਈ ਭਗਵੰਤ ਮਾਨ ਦੇ ਮੋਢਿਆਂ ਤੇ ਆਣ ਕੇ ਬਹਿ ਗਿਆ, ਕੋਈ ਕਿਸੇ ਮਿਨਿਸਟਰ ਦੇ ਆਣ ਕੇ ਮੋਢਿਆਂ ਤੇ ਬਹਿ ਗਿਆ, ਇੱਕ ਕੋਈ ਪਤਾ ਨਹੀਂ ਕਿਹੜਾ ਸ਼ਾਹ ਵਾ, ਉਹ ਰੈਵਨਿਊ ਮਿਨਿਸਟਰ ਦੇ ਮੋਢੇ ਤੇ ਆਣ ਕੇ ਬਹਿ ਗਿਆ। ਸੋ ਉਹਨਾਂ ਨੂੰ, ਮਿਨਿਸਟਰਾਂ ਨੂੰ ਇਹਨਾਂ ਨੇ ਬਿਲਕੁਲ ਹਾਈਜੈਕ ਕਰ ਲਿਆ, ਭਗਵੰਤ ਮਾਨ ਨੂੰ ਹਾਈਜੈਕ ਕਰ ਲਿਆ। ਇਹਨਾਂ ਦੇ ਜਿਹੜਾ ਚੀਫ ਸੈਕਟਰੀ ਆ, ਉਹ ਜਿਹੜਾ ਆਪਣੇ ਪਕੌੜਾ ਜਿਹਾ ਵਾ, ਉਹ ਆਪਣੇ ਨਾਂ ਭੁੱਲ ਗਿਆ ਮੈਨੂੰ ਉਹਦਾ, ਜਿਹੜਾ ਦਿੱਲੀਓਂ ਆਇਆ ਉਹ ਵੈਭਵ ਕੁਮਾਰ, ਚੀਫ ਸੈਕਟਰੀ ਅੱਜ ਕੱਲ੍ਹ ਉਹਨੂੰ ਰਿਪੋਰਟ ਕਰ ਰਿਹਾ। ਇਹ ਪੰਜਾਬ ਦੇ ਹਾਲਾਤ ਨੇ। ਫਿਰ ਜਿਹੜੀ ਆਪਣੀ ਪਲੈਨਿੰਗ ਬਾਡੀ ਆ, ਉਹਦਾ ਪਿੱਛੇ ਜਿਹਾ 2 ਦਿਨ ਪਹਿਲਾਂ ਉਹ ਸਾਰਾ ਇੱਕ ਨੋਟੀਫਿਕੇਸ਼ਨ ਕਰਕੇ ਤੇ ਭਗਵੰਤ ਮਾਨ ਕੋਲ ਕਰਾਇਆ ਕਿ ਮੈਂ ਨਹੀਂ ਇਹਨੂੰ ਹੈਂਡਲ ਕਰ ਸਕਦਾ, ਇਹਨੂੰ ਚੀਫ ਸੈਕਟਰੀ ਹੈਂਡਲ ਕਰਨਗੇ। ਮਤਲਬ ਕਿ ਹੁਣ ਇਨਡਾਇਰੈਕਟਲੀ ਕੇਜਰੀਵਾਲ ਖੁਦ ਕਰੇਗਾ। ਬਸ ਜਿੰਨੇ ਆ ਤੁਹਾਡੇ ਹਾਊਸਿੰਗ ਡਿਪਾਰਟਮੈਂਟ, ਜਿੰਨੀ ਗਲਾਡਾ ਤੇ ਮੋਹਾਲੀ ਵਾਲਾ ਮਹਾਡਾ, ਇਹ ਸਾਰਿਆਂ ਦਾ ਹੁਣ ਜਿਹੜੀ ਡਿਵੈਲਪਮੈਂਟ ਹੋਣੀ ਆ, ਇਹ ਦਿੱਲੀ ਵਾਲਿਆਂ ਕਰਨੀ ਆ। ਜ਼ਮੀਨ ਤੁਹਾਡੀ ਵੇਚਣੀ ਆ, ਕਿੱਥੋਂ ਅਕਵਾਇਰ ਕਰਨੀ ਆ, ਕਿਵੇਂ ਤੁਹਾਨੂੰ ਲੁੱਟਣਾ ਵਾ, ਕਿਵੇਂ ਜਿਹੜੀ ਤੁਹਾਡੀ ਉਪਜਾਊ ਜ਼ਮੀਨ ਆ, ਜਿਸ ਤਰ੍ਹਾਂ ਕਹਿੰਦੇ ਲੁਧਿਆਣੇ ਇੰਨੇ ਹਜ਼ਾਰ ਏਕੜ ਕਰਨੀ, ਇਹ ਜ਼ਮੀਨ ਤੁਹਾਡੇ ਭਲੇ ਵਾਸਤੇ ਨਹੀਂ ਗੀ। ਇਹ ਪੈਸਾ ਇਕੱਠਾ ਕਰਕੇ ਤੇ ਇਹਨਾਂ ਨੇ ਜਿਹੜਾ ਲੁੱਟਣਾ ਪੁੱਟਣਾ।
ਇਹ ਡਿਪਾਰਟਮੈਂਟ ਮੁੱਖ ਮੰਤਰੀ ਸਾਹਿਬ ਕੋਲ ਖੋਹਣਾ, ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕਿਸਾਨਾਂ ਨੂੰ ਵੱਡੀਆਂ ਮੁਸ਼ਕਲਾਂ ਆ ਸਕਦੀਆਂ? ਸ਼ਹਿਰ ਦੇ ਵਿੱਚ ਜਿਹੜੀ ਪਲਾਟਿੰਗ ਆ, ਪੁੱਡਾ ਦਾ ਮਹਿਕਮਾ ਜਿਹੜਾ ਸੀਐਮ ਕੋਲ ਚਲ ਗਿਆ ਜਿਹੜਾ, ਕੋਈ ਵੱਡੀ ਮੁਸ਼ਕਲ ਆ ਸਕਦੀ ਆਉਣ ਵਾਲੇ ਸਮੇਂ 'ਚ?
ਦੇਖੋ ਜੀ, ਇਹ ਕਿਸ ਤਰੀਕੇ ਨਾਲ ਪੰਜਾਬ ਨੂੰ ਲੁੱਟ ਰਹੇ ਨੇ, ਇਹਦਾ ਇੱਕ ਜੀਂਦੀ ਜਾਗਦੀ ਮਿਸਾਲ ਆ। ਦੋ ਬੰਦੇ ਆਯੂਸ਼ੀ ਤੇ ਜਿਹੜਾ ਉਹ ਇੱਕ ਹੈਗਾ ਜਿਹੜਾ ਫੈਜ਼ਲ, ਜਿਹੜੇ ਕਿ ਮੀਡੀਆ ਇੰਚਾਰਜ ਸੀਗੇ, ਉਹਨਾਂ ਦੀ ਕਰਪਸ਼ਨ ਜੱਗ ਜ਼ਾਹਰ ਕਿਹਨੇ ਕੀਤੀ ਆ? ਟ੍ਰਿਬਿਊਨ ਅਖਬਾਰ ਨੇ। ਉਹਨਾਂ ਦੀ ਟ੍ਰਿਬਿਊਨ ਅਖਬਾਰ ਨੇ ਕਰਪਸ਼ਨ ਜੱਗ ਜ਼ਾਹਰ ਕੀਤੀ ਆ, ਟ੍ਰਿਬਿਊਨ ਅਖਬਾਰ ਨੂੰ ਬਲੈਕ ਲਿਸਟ ਕਰਤਾ। ਮਤਲਬ ਇਹ ਇਸ ਤਰੀਕੇ ਨਾਲ ਇਹਨਾਂ ਨੇ ਮੀਡੀਆ ਨੂੰ ਜਿਹੜਾ ਵਾ ਹਾਈਜੈਕ ਕੀਤਾ ਵਾ, ਉਸੇ ਹੀ ਜਿਹੜਾ ਵਾ ਮੀਡੀਆ ਹਾਊਸ ਨੂੰ ਇਸ਼ਤਿਹਾਰ ਦੇਣੇ ਆ। ਫਿਰ ਕਿਸ ਤਰੀਕੇ ਨਾਲ ਇੰਟਰਵਿਊ ਹੋਣੀ ਆ, ਕੀ ਪੁੱਛਣਾ ਵਾ, ਉਹ ਮੋਢਿਆਂ ਤੇ ਬੈਠੇ ਨੇ ਜਿਹੜੇ ਮੀਡੀਆ ਹਾਊਸ ਵਾਲੇ ਨੇ। ਕਿਹੜੇ ਮੰਤਰੀ ਦੀ ਜਾਂ ਐਮਐਲਏ ਦੀ ਕਰਾਉਣੀ ਆ, ਉਹ ਸਵਾਲ ਲਿਖ ਕੇ ਦਿੰਦੇ ਆ ਵੀ ਤੁਸੀਂ ਆਹ ਗੱਲ ਪੁੱਛਣੀ ਆ, ਤੁਸੀਂ ਉੱਥੇ ਜੋ ਮਰਜ਼ੀ ਨਹੀਂ ਪੁੱਛ ਸਕਦੇ। ਮਤਲਬ ਉਹ ਸਵਾਲ ਪਹਿਲਾਂ ਦਿੱਤੇ ਜਾਂਦੇ ਵੀ ਤੁਸੀਂ ਆਹ ਗੱਲ ਪੁੱਛਣੀ ਆ ਤੇ ਆਹ ਹੀ ਜਵਾਬ ਦੇਵੇਗਾ।
ਜੀ ਜੀ, ਬਿਲਕੁਲ। ਸਾਡੇ ਸਾਥੀ ਨੇ ਵੀ ਸਵਾਲ ਕੀਤਾ ਸੀ ਵੀ ਭਾਜਪਾ ਦਿੱਲੀ ਤੋਂ ਚੱਲਦੀ ਆ, ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਦੀ ਆ, ਕਾਂਗਰਸ ਦਿੱਲੀ ਤੋਂ ਚੱਲਦੀ ਆ, ਪਰ ਪੰਜਾਬ ਦੀ ਖੇਤਰੀ ਪਾਰਟੀ ਵੱਲ ਅਸੀਂ ਸਾਰੇ ਖਿਆਲ ਨਹੀਂ ਦੇ ਰਹੇ।
ਦੇਖੋ, ਪ੍ਰੋਫੈਸਰ ਸਾਹਿਬ ਬੜੇ ਸਿਆਣੇ ਨੇ, ਇਹ ਸਿੱਖ ਸੰਘਰਸ਼ ਨਾਲ, ਸਿੱਖ ਰਾਜਨੀਤੀ ਨਾਲ ਬੜੇ ਲੰਮੇ ਸਮੇਂ ਤੋਂ ਜੁੜੇ ਨੇ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਉਹ ਸਰਵ ਪ੍ਰਵਾਨਿਤ, ਸਰਵ ਪ੍ਰਵਾਨਿਤ ਸਿੱਖ ਮਾਸਜ ਦੇ ਵਿੱਚੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਇਹ ਬਣਨਾ ਚਾਹੀਦਾ। ਔਰ ਸ਼੍ਰੋਮਣੀ ਅਕਾਲੀ ਦਲ ਨੂੰ ਮਤਲਬ ਹੈ ਬਚਾਉਣਾ ਸਮੇਂ ਦੀ ਲੋੜ ਆ। ਮਤਲਬ ਮੇਰਾ ਜਾਤੀ ਵਿਚਾਰ ਆ ਕਿ ਇਹ ਨਹੀਂ ਮੈਂ ਕਹਿੰਦਾ ਕਿ ਇਹ ਬਾਦਲਾਂ ਦਾ ਟੱਬਰ ਜਾਂ ਕਿਹਦਾ ਟੱਬਰ ਆ, ਪਰ ਇੱਕ ਜਿਹੜੀ ਸਿੱਖ ਬਾਡੀ ਆ, ਸਿੱਖ ਰਾਜਨੀਤਿਕ ਪਾਰਟੀ ਆ, ਉਹ ਕਿਸੇ ਰੂਪ ਦੇ ਵਿੱਚ ਵੀ ਜਿਹੜੀ ਆ, ਜਿਹੜੀ ਸਰਵ ਪ੍ਰਵਾਨਿਤ ਹੋਵੇ, ਉਹਦਾ ਬਚਣਾ ਬਹੁਤ ਜ਼ਰੂਰੀ ਆ, ਤਾਂ ਹੀ ਪੰਜਾਬ ਬਚਦਾ।
ਠੀਕ ਹੈ, ਠੀਕ ਹੈ।
Thank you very much ਜੀ।